Jatinder Singh Moti Bhatia, Additional President, Hotel and Guest House Association Amritsar। ਜਿਹੜਾ ਇਹ ਕਿਸਾਨਾਂ ਦਾ ਧਰਨਾ ਲੱਗਾ ਹੈ, ਕਿਉਂਕਿ ਇਹ ਪੰਜਾਬ ਜਿਹੜਾ, ਪੰਜਾਬ ਤਾਂ ਹਮੇਸ਼ਾ ਹੀ ਇੱਥੇ ਕੋਈ ਨਾ ਕੋਈ ਧਰਨਾ, ਕੋਈ ਨਾ ਕੋਈ ਇਸ ਤਰ੍ਹਾਂ ਦੀ ਗੜਬੜ ਰਹਿੰਦੀ ਹੈ, ਜਿਹਦੇ ਕਰਕੇ ਹੋਟਲ ਇੰਡਸਟਰੀ ਨੂੰ ਨੁਕਸਾਨ ਪਹੁੰਚਦਾ। ਲੇਕਿਨ ਪੰਜਾਬ ਵਾਲੇ ਫਰਾਖ ਦਿਲ ਨੇ, ਤਗੜੇ ਨੇ, ਮਿਹਨਤ ਕਰਨ ਨੂੰ ਸਹਿਣਸ਼ੀਲਤਾ ਇਹਨਾਂ 'ਚ ਬਹੁਤ ਹੈ, ਲੇਕਿਨ ਲੱਗੇ ਰਹਿੰਦੇ ਨੇ। ਸੋ ਜਿਹੜਾ ਹੁਣ ਕਿਸਾਨਾਂ ਦਾ ਫੇਰ ਧਰਨਾ ਲੱਗਾ, ਇਹਦੇ ਕਰਕੇ ਜ਼ਿਆਦਾ ਪੰਜਾਬ ਨੂੰ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਬਿਜ਼ਨਸ। ਸੋ ਜਿਹੜੀ ਗੱਲ ਕਰ ਰਹੇ ਸੀ ਅਸੀਂ ਇਹਦੀ ਪੰਜਾਬ ਬਾਰੇ, ਪੰਜਾਬ ਇੱਕ ਐਸਾ ਸੂਬਾ ਹੈ ਕਿ ਜਿਹੜਾ ਬੜੀਆਂ ਮਾਰਾਂ ਸੈਂਕੜੇ ਸਾਲਾਂ ਤੋਂ ਸਹੀਆਂ ਨੇ, ਕਦੀ ਡਾਊਨ, ਫੇਰ ਇਹਨੇ ਖੁਸ਼ਹਾਲੀ ਵੱਲ। 90 ਦੇ ਦਹਾਕੇ ਤੱਕ ਜਿਹੜਾ ਪੰਜਾਬ ਸੀਗਾ, ਹਿੰਦੁਸਤਾਨ ਦਾ ਸਭ ਤੋਂ ਖੁਸ਼ਹਾਲ ਸੂਬਾ ਸੀਗਾ। ਲੇਕਿਨ ਜੀਓਗ੍ਰਾਫੀਕਲੀ ਸਥਿਤੀ ਇਹ ਹੈ ਕਿ ਪੰਜਾਬ ਸਭ ਤੋਂ ਲਾਸਟ ਤੇ ਰਹਿਣ ਕਰਕੇ ਪੰਜਾਬ ਕੋਲ ਸੀਗੀ ਫਸਲ। ਪੰਜਾਬ ਹਮੇਸ਼ਾ ਜਿਹੜਾ ਹੈਗਾ ਫਸਲਾਂ ਦੇ ਸਿਰ ਤੇ ਹੀ ਜਿਹੜਾ ਖੜ੍ਹਾ ਹੈ ਔਰ ਹਾੜ੍ਹੀ ਦੀ, ਸਾਉਣੀ ਦੀ ਜਦੋਂ ਫਸਲ ਆਉਂਦੀ, ਸਾਡੇ ਕਾਰੋਬਾਰ ਚੱਲਦੇ ਨੇ। ਲੇਕਿਨ ਵਕਤ ਦੀ ਮਾਰ ਐਸੀ ਹੈ ਕਿ 90 ਤੋਂ ਬਾਅਦ ਸਾਡਾ ਸੂਬਾ ਜਿਹੜਾ ਬਿਲਕੁਲ ਕਮਜ਼ੋਰ ਹੁੰਦਾ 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 ਅੱਜ 2024 ਦੇ ਵਿੱਚ ਬਹੁਤ ਜ਼ਿਆਦਾ ਡਾਊਨ ਹੋ ਚੁੱਕਾ ਹੈ ਸੂਬਾ ਜਿਹੜਾ ਫਾਈਨੈਂਸ਼ਲੀ ਪੱਖ ਤੋਂ। ਹੁਣ ਫਾਈਨੈਂਸ਼ਲੀ ਪੱਖ ਤੋਂ ਇੱਥੇ ਟੂਰਿਜ਼ਮ ਜਿਹੜਾ ਹੈਗਾ, ਇਹ ਨਵੀਂ ਇੰਡਸਟਰੀ ਜਿਹੜੀ ਹੈ ਪਨਪ ਰਹੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿੱਥੇ ਟੂਰਿਸਟ ਜਿਹੜੀਆਂ ਹੱਬ ਬਣ ਰਹੀਆਂ ਨੇ। ਜਿਵੇਂ ਅੰਮ੍ਰਿਤਸਰ ਕਹੀਏ, ਪੀਰਾਂ ਫਕੀਰਾਂ ਗੁਰੂਆਂ ਦੀ ਧਰਤੀ ਹੈ ਪੰਜਾਬ। ਇੱਥੇ ਦੇਖੋ ਬਾਬਾ ਬਾਲਮੀਕੀ ਜੀ ਦਾ ਸਥਾਨ ਵੀ ਹੈ, ਜਿੱਥੇ ਲਵ ਕੁਸ਼ ਦੀ ਪਾਲਣਾ ਹੋਈ, ਸੀਤਾ ਮਾਤਾ ਜੀ ਆਏ। ਇੱਥੇ ਗੁਰੂ ਰਾਮਦਾਸ ਦਾ ਘਰ ਹਰਮੰਦਰ ਸਾਹਿਬ ਹੈ, ਜਿੱਥੇ ਸਾਰੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ, ਗੁਰੂ ਅਰਜਨ ਦੇਵ ਜੀ ਦਾ ਸਥਾਨ ਹੈ, ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਇੱਥੇ ਜਿਹੜੇ ਨੇ ਮੰਦਰ ਵੀ ਨੇ, ਦੁਰਗਿਆਣਾ ਮੰਦਰ ਹੈ, ਇੱਥੇ ਵਾਹਗਾ ਬਾਰਡਰ ਹੈ, ਇੱਥੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਲੋਕੀ ਜਿਹੜਾ ਟੂਰਿਸਟ ਦੇਖਣ ਆਉਂਦਾ। ਸੋ ਇਹ ਇੰਡਸਟਰੀ ਜਿਹੜੀ ਹੈ ਕੋਸ਼ਿਸ਼ ਕਰ ਰਹੀ ਪੰਜਾਬ ਫਿਰ ਸਰਵਾਈਵ ਹੋਏ, ਆਪਣੇ ਪੈਰਾਂ ਤੇ ਖਲੋਏ। ਜਿਹੜਾ 90 ਤੋਂ ਪਹਿਲਾਂ ਪੰਜਾਬ ਦਾ ਰੁਤਬਾ ਸੀ, ਉਹ ਪੰਜਾਬ ਦਾ ਰੁਤਬਾ ਹੀ ਫਿਰ ਸੋਚਦੇ ਹਾਂ। ਸੋ ਇਹ ਕਿਸਾਨਾਂ ਦਾ ਇੱਕ ਜਿਹੜਾ ਬੜਾ ਵੱਡਾ ਮੁੱਦਾ ਹੈ, ਸਰਕਾਰ ਨੂੰ ਚਾਹੀਦਾ ਹੈ ਇਹਨਾਂ ਨਾਲ ਜਿਹੜਾ ਹੈਗਾ ਮਿਲ ਕੇ ਤੇ ਕੋਈ ਨਾ ਕੋਈ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਣਾ ਚਾਹੀਦਾ। ਧੰਨਵਾਦ।
ਇਹ ਦੇਖੋ ਜੀ, ਜਿਹੜਾ ਕਿਸਾਨ ਅੰਦੋਲਨ ਦਾ ਦੁਬਾਰਾ ਸ਼ੁਰੂ ਹੋਣਾ, ਮੈਂ ਸਮਝਦਾ ਵੀ ਇਹ ਨਾ ਤਾਂ ਸਰਕਾਰ ਦੇ ਵਾਸਤੇ, ਚਾਹੇ ਸੂਬਾ ਸਰਕਾਰ ਹੈ, ਚਾਹੇ ਜਿਹੜੀ ਆ ਉਹ ਆਪਣੇ ਸਾਡੇ ਦੇਸ਼ ਦੀ ਸਰਕਾਰ ਆ, ਪੂਰੇ ਦੀ ਸੈਂਟਰਲ ਗੌਰਮੈਂਟ, ਉਹਦੇ ਵਾਸਤੇ ਕੋਈ ਇਹਦਾ ਕੋਈ ਚੰਗਾ ਪੱਖ ਹੈ ਤੇ ਨਾ ਹੀ ਇਹ ਕਿਸਾਨਾਂ ਦੇ ਪੱਧਰ 'ਤੇ ਕੋਈ ਪੱਖ ਹੈ। ਦੋਵੇਂ ਹੀ ਧਿਰਾਂ ਜਿਹੜੀਆਂ, ਜਦੋਂ ਇੱਕ ਤੋਂ ਅੱਜ ਤੋਂ 2-2.5 ਸਾਲ ਪਹਿਲਾਂ ਜਦੋਂ ਇੱਕ ਵੱਡਾ ਇੰਨਾ ਅੰਦੋਲਨ ਹੋਇਆ, ਉਸ ਅੰਦੋਲਨ ਦੇ ਵਿੱਚ ਜਿਹੜਾ ਸਰਕਾਰ ਦੇ ਪੱਧਰ 'ਤੇ ਕਈ ਮੀਟਿੰਗਾਂ ਹੋਈਆਂ, ਕਈ ਮੀਟਿੰਗਾਂ ਦੇ ਦੌਰ ਹੋਏ, ਦਾਅਵੇ ਦੋਵਾਂ ਪਾਸਿਓਂ ਤੋਂ ਕੀਤੇ ਗਏ। ਉਹ ਕਹਿੰਦੇ ਜੀ ਆਹ ਚੀਜ਼ ਚਾਹੀਦੀ ਸੀ, ਸਰਕਾਰ ਕਹਿੰਦੀ ਵੀ ਅਸੀਂ ਦੇ ਰਹੇ ਹਾਂ। ਲਗਭਗ ਜਦੋਂ ਮੁੜ ਕੇ ਇਹ ਅੰਦੋਲਨ ਉਦੋਂ ਸਮਾਪਤ ਹੋਇਆ, ਉਦੋਂ ਰਾਏ ਬਣੀ ਸੀਗੀ ਆਪਸ ਵਿੱਚ ਵੀ ਜਿਹੜੇ ਕੁਝ ਗੱਲਾਂ ਤੈਅ ਹੋ ਗਈਆਂ ਤੇ ਇਹਨਾਂ ਨੂੰ with the course of time ਪੂਰਾ ਕਰ ਦਿੱਤਾ ਜਾਊਗਾ। ਮੈਂ ਸਮਝਦਾ ਵੀ ਜੇ ਸਰਕਾਰ ਨੇ ਉਹ ਚੀਜ਼ਾਂ ਪੂਰੀਆਂ ਉਸ ਵੇਲੇ ਜਿਹੜੀਆਂ ਮੰਨੀਆਂ ਸੀ ਨਹੀਂ ਕੀਤੀਆਂ, ਤੇ ਇਹ ਸਰਕਾਰ ਦੇ ਪੱਧਰ 'ਤੇ ਜਿਹੜੀ ਆ ਇਹ ਇੱਕ ਜਿਹੜੀ ਦੁਖਦਾਈ ਆ। ਤੇ ਜੇ ਕੋਈ ਚੀਜ਼ ਇੰਨਾ ਲੰਮਾ ਸਮਾਂ ਬੀਤਣ ਤੋਂ ਬਾਅਦ ਵੀ, ਮੈਂ ਇਹ ਚਾਹੀਦਾ ਤੇ ਸੀ ਵੀ ਜਦੋਂ ਹੁਣ ਵੀ ਇਹ ਗੱਲ ਫਿਰ ਸ਼ੁਰੂ ਹੋਈ ਆ, ਤਿੰਨ ਮੀਟਿੰਗਾਂ ਹੋ ਗਈਆਂ, ਚੌਥੀ ਮੀਟਿੰਗ ਹੁਣ ਐਤਵਾਰ ਨੂੰ ਹੋਣ ਜਾ ਰਹੀ ਆ। ਇਹ ਹੁਣ ਮੀਟਿੰਗਾਂ ਦਾ ਜਿਹੜਾ ਦੌਰ ਸ਼ੁਰੂ ਹੋਇਆ, ਕੀ ਹੈ ਜਿਹੜਾ ਵਿੱਚ ਗੈਪ ਪੈ ਗਿਆ 2-2.5 ਸਾਲ ਦਾ, ਉਦੋਂ ਇਹ ਮੀਟਿੰਗਾਂ ਦਾ ਦੌਰ ਜਿਹੜਾ ਚੱਲ ਨਹੀਂ ਸੀ ਸਕਦਾ? ਚੱਲ ਸਕਦਾ ਸੀ। ਚਾਹੇ ਉਹ ਕਿਸਾਨਾਂ ਦੇ ਪੱਧਰ ਤੋਂ ਕਮਜ਼ੋਰੀ ਰਹਿ ਗਈ ਹੈ, ਚਾਹੇ ਉਹ ਸਰਕਾਰ ਦੇ ਪੱਧਰ ਤੇ ਕਮਜ਼ੋਰੀ ਰਹਿ ਗਈ ਹੈ, ਮੈਂ ਦੋਨਾਂ ਦੀ ਹੀ ਨਿੰਦਿਆ ਕਰਦਾ ਔਰ ਦੋਨਾਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ। ਮੈਂ ਦਲਜੀਤ ਸਿੰਘ ਕੋਹਲੀ, ਅਸੀਂ ਜਿਹੜਾ ਆ ਹਰਿਆਵਲ ਚਾਹੁੰਦੇ ਆ, ਆਪਣੇ ਪੰਜਾਬ ਨੂੰ ਹਰਿਆ ਭਰਿਆ ਚਾਹੁੰਦੇ ਆ, ਖੁਸ਼ਹਾਲ ਚਾਹੁੰਦੇ ਆ। ਜਿਹੜਾ ਆਮ ਕਰਕੇ ਕੋਈ ਵੀ ਸਰਕਾਰਾਂ ਆਉਂਦੀਆਂ ਜੀ, ਰੰਗਲਾ ਪੰਜਾਬ ਕੋਈ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਮੈਂ ਇੱਕ ਇਨਸਾਨ ਹੋਣ ਦੇ ਤੋਂ ਨਾਤੇ ਚਾਹੁੰਦਾ ਵੀ ਹਰ ਇੱਕ ਇਨਸਾਨ ਖੁਸ਼ਹਾਲ ਹੋਵੇ, ਹਰ ਇੱਕ ਪਰਿਵਾਰ ਖੁਸ਼ਹਾਲ ਹੋਵੇ, ਸਾਡਾ ਸੂਬਾ ਪੰਜਾਬ ਖੁਸ਼ਹਾਲ ਹੋਵੇ, ਸਾਡਾ ਦੇਸ਼ ਭਾਰਤ ਖੁਸ਼ਹਾਲ ਹੋਵੇ। ਉਹਦੇ ਵਿੱਚ ਬਹੁਤ ਜ਼ਰੂਰੀ ਹੋ ਜਾਂਦਾ ਵੀ ਤੁਸੀਂ ਜਿਹੜੀਆਂ ਕੋਈ ਸੁਹਿਰਦ, ਚਾਹੇ ਸਰਕਾਰ ਆ ਚਾਹੇ ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਅੰਦੋਲਨ ਕਰ ਰਹੇ ਸਾਡੀਆਂ ਕਿਸਾਨ ਜਥੇਬੰਦੀਆਂ, ਸੁਹਿਰਦ ਰਹਿਣ ਦੋਵੇਂ ਇੱਕ ਦੂਸਰੇ ਦੇ ਪ੍ਰਤੀ। ਜਦੋਂ ਟੇਬਲ ਤੇ ਬੈਠਦੇ ਆ, ਜੇ ਕੋਈ ਚੀਜ਼ ਨੂੰ ਕਿਸੇ ਬੰਨੇ ਲੱਗਦੀ ਤਾਂ ਲਾਉਣਾ ਚਾਹੀਦਾ। ਦੇਖੋ, ਆਂਹਦੇ ਆ ਵੀ ਰਾਜਿਆਂ ਦੇ ਘਰੇ ਕੋਈ ਮੋਤੀਆਂ ਦਾ ਘਾਟਾ ਨਹੀਂ, ਸਰਕਾਰਾਂ ਦੇ ਕੋਲੇ ਪੈਸਿਆਂ ਦੀ ਕੋਈ ਦਿੱਕਤ ਨਹੀਂ ਗੀ। ਮੈਂ ਕੋਈ ਕੰਪੇਅਰ ਨਹੀਂ ਕਰਨਾ ਚਾਹੁੰਦਾ ਵੀ ਇਹਨਾਂ ਦੀ ਜਿਹੜੀ ਇਹ ਮੰਗ ਆ ਕੋਈ ਬਹੁਤੀ ਵੱਡੀ ਨਹੀਂ ਅਮਾਉਂਟ ਦੇ ਵਿੱਚ ਹੈਗੀ, ਜਾਂ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਦਾ ਬੜਾ ਬੜਾ ਮਾਫ ਕਰ ਦਿੱਤਾ। ਮੈਂ ਤਾਂ ਕਹਿੰਦਾ ਆ ਵੀ ਆ ਜਿਹੜਾ ਮੇਰਾ ਲਫ਼ਜ਼ ਆ ਨਾ, ਰਾਜਿਆਂ ਦੇ ਘਰੇ ਕੋਈ ਮੋਤੀਆਂ ਦਾ ਘਾਟਾ ਨਹੀਂ, ਜੇ ਸਰਕਾਰ ਚਾਹੂਗੀ ਵੀ ਇਸ ਚੀਜ਼ ਨੂੰ ਕਿਸੇ ਬੰਨੇ ਲਾਉਣਾ, ਇਹ ਚੀਜ਼ ਬੰਨੇ ਲੱਗ।
ਦੇਖੋ, ਇਹ ਤਾਂ ਅਸੀਂ ਜਾਣਦੇ ਹਾਂ ਕਿ ਜ਼ਿਮੀਂਦਾਰ ਭਾਵੇਂ ਗੋਭੀ ਉਗਾਉਂਦਾ, ਟਮਾਟਰ ਉਗਾਉਂਦਾ ਵਾ, ਕੋਈ ਮਟਰ ਉਗਾਉਂਦਾ ਵਾ, ਆ ਕੇ ਟਰਾਲੀਆਂ ਜਿਹੜੀਆਂ ਮੰਡੀ ਦੇ ਬਾਹਰ ਸੁੱਟ ਜਾਂਦੇ, ਜਦੋਂ ਕੋਈ ਜਾਇਜ਼ ਉਹਨਾਂ ਦੀ ਤੁੜਾਈ ਦਾ ਮੁੱਲ ਵੀ ਨਹੀਂ ਮਿਲਦਾ। ਤੇ ਸਾਨੂੰ ਕੋਈ ਫਸਲਾਂ ਇਹੋ ਜਿਹੀਆਂ ਵਾ ਕਿ ਜਿਹਦੇ ਵਿੱਚ ਉਹਨਾਂ ਨੂੰ ਜਿਹੜੀ ਰੇਹ ਆਪਣਾ ਖਾਦਾਂ ਪਾ ਕੇ ਜੋ ਬੀਜਦੇ ਆ, ਉਹ ਬੀਜ ਪਾ ਕੇ, ਮਜ਼ਦੂਰੀ ਪਾ ਕੇ ਨਹੀਂ ਉਹਨਾਂ ਨੂੰ ਵਾਰਾ ਖਾ ਰਿਹਾ। ਤੇ ਸਰਕਾਰ ਜਿਵੇਂ ਬਹਿ ਕੇ ਤੈਅ ਹੋਇਆ ਮੀਟਿੰਗਾਂ ਦੇ ਵਿੱਚ, MSP ਦਾ ਤੈਅ ਹੋਇਆ, ਉਹਨੂੰ ਕਰਨਾ ਚਾਹੀਦਾ। ਜਾਂ ਜੋ ਉਹਨਾਂ ਦਾ ਪ੍ਰੋਡਕਟ ਹੈ, ਜਿਵੇਂ ਇੱਥੇ ਟਮਾਟਰ ਫਰਜ਼ ਕਰੋ ਚੁਆਨੀ ਕਿਲੋ ਮਿਲਦੇ ਆ ਤੇ ਬਾਹਰ 5 ਰੁਪਏ ਪੌਂਡ ਹੈ, ਹਾਂਜੀ, ਇਹੋ ਜਿਹਾ ਕੋਈ ਸਾਧਨ ਸਰਕਾਰਾਂ ਬਣਾਉਣ ਕਿ ਇਹ ਬਾਹਰ ਜਿਹੜਾ ਇਹਨੂੰ ਕੈਰੇਜ ਕਰਕੇ ਦੂਜੇ ਕੰਟਰੀ 'ਚ ਪਹੁੰਚਾਇਆ ਜਾ ਸਕੇ। ਅਬ ਜਿਹੜਾ ਬਾਰਡਰ, ਜਿਵੇਂ ਪੰਜਾਬ ਦਾ ਬਾਰਡਰ ਹੀ ਹੈ ਇੱਥੇ ਬਾਘਾ ਬਾਰਡਰ, ਇਹਨੂੰ ਖੋਲ੍ਹਿਆ ਜਾਵੇ, ਜੇ ਆਪਸ ਦੇ ਵਿੱਚ ਲੈਣ ਦੇਣ ਹੋਵੇ, ਇੱਥੇ ਜਿਹੜੀਆਂ ਫਸਲਾਂ ਇੱਧਰ ਉੱਧਰ ਜਾਣ, ਤਾਂ ਕਿ ਜ਼ਿਮੀਂਦਾਰ ਜਿਹੜਾ ਵਾ ਉਹਨੂੰ ਇਹ ਲੋੜ ਹੀ ਨਾ ਪਵੇ ਸਰਕਾਰ ਵੱਲ ਦੇਖਣ ਦੀ। ਉਹਨਾਂ ਦਾ ਪ੍ਰੋਡਕਟ ਜਾਂ ਇੱਥੇ ਇੰਡਸਟਰੀਜ਼ ਇਹੋ ਜਿਹੀਆਂ ਲੱਗਣ ਕਿ ਜਿਹੜੀਆਂ ਉਹਨਾਂ ਦਾ ਪ੍ਰੋਡਕਟ ਹੈ ਉਹ ਇੱਥੇ ਹੀ ਇੰਡਸਟਰੀਜ਼ ਜਿਹੜੇ ਉਹ ਯੂਜ਼ ਕਰਨ, ਹੱਥੋਂ ਹੱਥ ਉਹਨਾਂ ਦਾ ਜਿਹੜਾ ਵਿਕ ਜਾਵੇ। ਮੈਨੂੰ ਇਹ ਪਤਾ ਵਾ ਕਿ ਜਦੋਂ ਕਾਟਨ ਨਹੀਂ ਵਿਕਦਾ ਸੀਗਾ, ਜਦੋਂ ਇਹ ਮਿੱਲਾਂ ਲੱਗੀਆਂ ਵਾ ਅਬੋਹਰ ਵਾਲੇ ਪਾਸੇ, ਉਹਨੂੰ ਪ੍ਰੈਸਿੰਗ ਦੀਆਂ ਮਸ਼ੀਨਾਂ ਸੀ, ਕਾਟਨ ਬਣਾਉਣ ਵਾਲੀਆਂ ਮਸ਼ੀਨਾਂ ਲੱਗਦੀਆਂ ਵਾ। ਜਦੋਂ ਵੀ ਕੋਈ ਮਸ਼ੀਨ ਲੱਗਣਗੀਆਂ, ਉਹ ਚੀਜ਼ ਜਿਹੜੀ ਜਦੋਂ ਵਿਕਰੀ ਹੋਏਗੀ ਤੇ ਫਸਲਾਂ ਵਿਕਣਗੀਆਂ। ਵੱਧ ਤੋਂ ਵੱਧ ਇੰਡਸਟਰੀ ਲੱਗੇ ਤਾਂ ਕਿ ਉਹ ਪ੍ਰੋਡਕਟ ਵਿਕ ਜਾਵੇ। ਤੇ ਜਾਂ ਜੇ ਨਹੀਂ ਹੈ ਤੇ ਸਰਕਾਰ ਉਹਨਾਂ ਨੂੰ ਗਾਈਡ ਕਰਕੇ ਉਹੋ ਜਿਹੀਆਂ ਫਸਲਾਂ ਜਿਹੜੀਆਂ ਬਿਜਾਵੇ ਤੇ MSP ਤੈਅ ਕਰੇ। ਜੇ ਨਹੀਂ, ਜਿਹੜੀ ਫਸਲ ਆ MSP ਤਾਂ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਜਿਹੜੇ ਛੋਟੇ ਕਿਸਾਨ ਆ ਉਹ ਉਹਨਾਂ ਦਾ ਦਾਰੋਮਦਾਰ ਹੀ, ਬੱਚਿਆਂ ਦਾ ਦਾਰੋਮਦਾਰ ਸਾਰਾ ਇਸੇ ਉੱਤੇ ਡਿਪੈਂਡ ਕਰਦਾ ਵਾ ਕਿ ਸਾਲ ਬਾਅਦ ਕਿੰਨੀ ਫਸਲ ਆਣੀ ਹੈ ਤੇ ਬੱਚੇ ਕਿਵੇਂ ਪੜ੍ਹਾਉਣੇ ਆ। ਉਹਨਾਂ ਵਾਸਤੇ MSP ਬਹੁਤ ਜ਼ਰੂਰੀ ਹੈ ਤੇ ਮੈਂ ਇਸ ਹੱਕ 'ਚ ਹਾਂ।